ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੋਰੀ ਦੀ ਆਦਤ। ਇੱਕ ਵਾਰੀ ਕਿਸੇ ਲੜਕੇ ਨੇ ਕੋਈ ਚੀਜ਼ ਚੁਰਾ ਕੇ ਲਿਆਂਦੀ, ਉਸ ਨੂੰ ਆਪਣੇ ਘਰ ਲੈ ਆਇਆ। ਉਹ ਜੋ ਚੋਰੀ ਦੀ ਚੋਰੀ ਦੀ ਚੀਜ਼ ਸੀ, ਉਸਨੇ ਆ ਕੇ ਆਪਣੀ ਮਾਤਾ ਨੂੰ ਦੇ ਦਿੱਤੀ। ਮਾਤਾ ਨੇ ਕੀ ਕੀਤਾ? ਉਸ ਚੀਜ਼ ਨੂੰ ਲੈ ਕੇ ਅੰਦਰ ਕੋਠੀ ਦੇ ਵਿੱਚ ਰੱਖ ਦਿੱਤਾ ਤੇ ਆਪਣੇ ਪੁੱਤਰ ਨੂੰ ਦੁੱਧ ਪਿਆ ਕੇ ਥਾਪੀਆਂ ਦਿੱਤੀਆਂ, ਸ਼ਾਬਾਸ਼ ਦਿੱਤੀ। ਕਹਿਣ ਲੱਗੀ, ਪੁੱਤਰ, ਘਰਾਂ ਦਾ ਵਿਹਾਰ ਇਸ ਤਰ੍ਹਾਂ ਹੀ ਤੁਰਦਾ ਹੈ, ਇਹ ਤੁਸੀਂ ਬਹੁਤ ਵਧੀਆ ਕੀਤਾ ਹੈ। ਹੌਲੀ ਹੌਲੀ ਮੁੰਡੇ ਦੀ ਜੋ ਆਦਤ ਸੀ, ਉਹ ਪੱਕਦੀ ਗਈ। ਮਾਤਾ ਉਸ ਨੂੰ ਗਲ ਨਾਲ ਲਾਉਂਦੀ ਰਹੀ। ਕਿਸੇ ਸਮੇਂ ਉਸਨੇ ਚੋਰਾਂ ਨਾਲ ਰਲ ਕੇ ਇੱਕ ਚੰਗੇ ਸਾਹੂ ਦੇ ਘਰ, ਸਾਹੂਕਾਰ ਦੇ ਘਰ ਚੋਰੀ ਕੀਤੀ। ਪੁਲਿਸ ਨੇ ਚੋਰੀ ਦੀ ਖੋਜ ਕਰਕੇ ਚੋਰੀ ਕੱਢ ਲਈ, ਸਭ ਚੋਰ ਫੜੇ ਗਏ। ਉਹਨਾਂ ਵਿੱਚੋਂ ਇਹ ਮੰਦਭਾਗੀ ਵੀ ਕਾਬੂ ਆ ਗਿਆ, ਜਿਸ ਨੂੰ ਮਾਤਾ ਪਿਆਰ ਕਰਦੀ ਸੀ। ਜਿਸ ਵੇਲੇ ਬਾਦਸ਼ਾਹ ਦੇ ਪੇਸ਼ ਹੋਏ ਤਾਂ ਸਭਨਾਂ ਦੇ ਬਿਆਨ ਲੈ ਕੇ ਬਾਦਸ਼ਾਹ ਨੇ ਸਭ ਨੂੰ ਫਾਂਸੀ ਦੀ ਸਜ਼ਾ ਦਿੱਤੀ ਅਤੇ ਉਹਨਾਂ ਨੂੰ ਕਿਹਾ ਗਿਆ ਕਿ ਜੋ ਵੀ ਆਪਣੇ ਸੰਬੰਧੀ ਨੂੰ ਕਿਸੇ ਨੂੰ ਮਿਲਣਾ ਚਾਹੁੰਦਾ ਹੈ, ਉਹ ਮਿਲ ਸਕਦਾ ਹੈ। ਇਹ ਤੁਹਾਡਾ ਆਖਰੀ ਸਮਾਂ ਹੈ। ਇਸ ਤੋਂ ਬਾਅਦ ਵਿਛੜਿਆਂ ਦਾ ਕਦੇ ਮੇਲ ਨਹੀਂ ਹੋਣਾ, ਕਿਉਂਕਿ ਤੁਹਾਨੂੰ ਫਾਂਸੀ ਤੇ ਲਟਕਾਇਆ ਜਾਵੇਗਾ। ਤੁਸੀਂ ਚੋਰੀ ਦਾ ਅਪਰਾਧ ਬਹੁਤ ਵੱਡਾ ਕੀਤਾ ਹੈ। ਉਸ ਲੜਕੇ ਨੇ ਆਖਰੀ ਖਾਹਿਸ਼ ਪੂਰੀ ਕਰਨ ਲਈ ਬੇਨਤੀ ਕੀਤੀ ਕਿ ਤੁਸੀਂ ਮੇਰੀ ਮਾਤਾ ਨੂੰ ਮੇਰੇ ਪਾਸ ਬੁਲਾ ਦਿਓ, ਮੈਂ ਉਸ ਨੂੰ ਕੋਈ ਗੱਲ ਦੱਸਣੀ ਚਾਹੁੰਦਾ ਹਾਂ ਜੋ ਮੇਰੀ ਅਖੀਰੀ ਗੱਲ ਹੈ। ਜਿਸ ਵੇਲੇ ਉਸ ਦੀ ਮਾਤਾ ਨੂੰ ਲਿਆਂਦਾ ਗਿਆ ਤਾਂ ਬਾਲਕ ਨੇ ਕਿਹਾ ਕਿ ਮਾਤਾ ਜੀ, ਮੇਰੇ ਕੋਲ ਆਓ, ਮੈਂ ਤੁਹਾਨੂੰ ਸਿਰਫ ਕੰਨ ਵਿੱਚ ਹੀ ਬਾਤ ਦੱਸਣੀ ਹੈ।
ਜਦੋਂ ਉਸ ਲੜਕੇ ਦੀ ਮਾਤਾ ਉਸਦੇ ਕੋਲ ਪਹੁੰਚੀ ਤਾਂ ਉਸ ਚੋਰ ਨੇ ਆਪਣੀ ਮਾਤਾ ਦੇ ਕੰਨ ਤੇ ਜ਼ੋਰ ਨਾਲ ਦੰਦੀ ਵੱਢੀ, ਜਿਸ ਨਾਲ ਉਸ ਦੀਆਂ ਚੀਕਾਂ ਨਿਕਲ ਗਈਆਂ, ਚੀਕ ਚਿਹਾੜਾ ਪਾ ਦਿੱਤਾ ਉਸਨੇ, ਕੰਨ ਚੋਂ ਖੂਨ ਵਗਣ ਲੱਗਿਆ। ਚੋਰ ਦਾ ਅਜਿਹਾ ਹਾਲ ਦੇਖ ਕੇ ਲੋਕਾਂ ਨੇ ਕਿਹਾ ਕਿ ਇਸ ਚੋਰ ਨੇ ਕਈ ਪਾਪ ਕੀਤੇ ਹੋਣਗੇ, ਪਰੰਤੂ ਅੰਤ ਵੇਲੇ ਆਪਣੀ ਮਾਂ ਦਾ ਕੰਨ ਕਿਸ ਤਰ੍ਹਾਂ ਚੀਰ ਸੁੱਟਿਆ ਹੈ, ਇਸ ਨੇ ਬੜਾ ਅਨਰਥ ਕੀਤਾ ਹੈ, ਇਸ ਨੇ ਠੀਕ ਨਹੀਂ ਕੀਤਾ। ਚੋਰ ਦਾ ਅਜਿਹਾ ਹਾਲ ਜੋ ਦੇਖਿਆ ਤਦ ਇਹ ਲੋਕ ਸੁਣ ਕੇ ਚੋਰ ਨੂੰ ਕਹਿਣ ਲੱਗੇ, ਇਹ ਕੀ ਕੀਤਾ ਹੈ? ਤਾਂ ਚੋਰ ਨੇ ਉਹਨਾਂ ਦੀਆਂ ਗੱਲਾਂ ਸੁਣੀਆਂ ਤੇ ਕਿਹਾ, ਭਲਿਓ ਲੋਕੋ, ਜਿਸ ਵੇਲੇ ਮੇਰੀ ਫਾਂਸੀ ਦਾ ਕਾਰਨ ਬਣੀ ਹੈ ਤਾਂ ਇਹ ਮੇਰੀ ਮਾਂ ਹੀ ਹੈ। ਜੇ ਕਦੇ ਇਹ ਪਹਿਲੀ ਵਾਰ ਹੀ ਚੋਰੀ ਤੋਂ ਮੈਨੂੰ ਹਟਾਉਂਦੀ, ਡਾਂਟਦੀ, ਮੈਂ ਜਿਸ ਤਰ੍ਹਾਂ ਅਨਿਆਈ ਮੌਤ ਨਾ ਮਰਦਾ। ਇਹ ਤਾਂ ਜਦੋਂ ਮੈਂ ਚੋਰੀ ਕਰਕੇ ਲਿਆਉਂਦਾ ਸੀ, ਮੈਨੂੰ ਗਲ ਨਾਲ ਲਾਉਂਦੀ ਸੀ, ਪਿੱਠ ਥਾਪੜਦੀ ਸੀ, ਇਸ ਦੇ ਕਾਰਨ ਹੀ ਮੈਂ ਚੋਰ ਬਣਿਆ ਹਾਂ। ਅੱਜ ਇਸੇ ਅਨਿਆਈ ਮੌਤ ਨੂੰ ਫਿਰ ਮੈਂ ਨਾ ਮਰਦਾ, ਸਗੋਂ ਇਹਨਾਂ ਦੀ ਸੇਵਾ ਕਰਕੇ ਲੋਕ ਪਰਲੋਕ ਦਾ ਸੁੱਖ ਭੋਗਦਾ। ਇੰਨੀ ਗੱਲ ਕਹਿੰਦਿਆਂ ਹੀ ਮਾਈ ਬਿਲਕੁਲ ਬੇਹੋਸ਼ ਹੋ ਗਈ। ਸੋ ਸੰਗਤ ਜੀ, ਜੈਸੀ ਆਪਾਂ ਬੱਚਿਆਂ ਨੂੰ ਸਿੱਖਿਆ ਦੇਵਾਂਗੇ, ਬੱਚੇ ਉਸੇ ਦੀ ਹੀ ਸਿੱਖਿਆ ਤੇ ਲੱਗ ਜਾਂਦੇ ਹਨ, ਕਿਉਂਕਿ ਇਹ ਬੱਚੇ ਨੇ ਜੋ ਅਣਭੋਲ ਹੁੰਦਾ ਹੈ, ਉਹਦਾ ਮਨ ਜਿਸ ਪਾਸੇ ਲਾਵਾਂਗੇ ਉਸ ਪਾਸੇ ਲੱਗ ਜਾਂਦਾ ਹੈ। ਜੇਕਰ ਚੋਰੀ ਵਾਲੇ ਪਾਸੇ ਲਾਵਾਂਗੇ ਤਾਂ ਚੋਰੀ ਵੱਲ ਲੱਗ ਜਾਵੇਗਾ। ਜੇਕਰ ਮਾਤਾ ਉਸ ਨੂੰ ਚੰਗੇ ਗੁਣਾਂ ਨੂੰ ਗ੍ਰਹਿਣ ਕਰਾਵੇਗੀ ਤਾਂ ਚੰਗੇ ਪਾਸੇ ਲੱਗ ਜਾਵੇਗਾ। ਜਿਹੜੇ ਬੱਚਿਆਂ ਨੂੰ ਗੁਰਬਾਣੀ ਵੱਲ ਜੋੜਿਆ ਜਾਂਦਾ ਹੈ, ਗੁਰਬਾਣੀ ਵੱਲ ਲੱਗ ਜਾਂਦੇ ਹਨ। ਜਿਹੜੇ ਨੂੰ ਖੇਡਾਂ ਵੱਲ ਜੋੜਿਆ ਜਾਂਦਾ ਹੈ, ਖੇਡਾਂ ਵੱਲ ਲੱਗ ਜਾਂਦੇ ਹਨ। ਇਹ ਬੱਚਿਆਂ ਦਾ ਜੋ ਸੁਭਾਅ ਹੈ, ਉਹ ਮਾਤਾ ਨੇ ਤਕਰੀਬਨ ਬਦਲ ਬਦਲਣਾ ਹੁੰਦਾ ਹੈ ਕਿ ਉਹ ਮਾਤਾ ਪਹਿਲੀ ਟੀਚਰ ਹੈ, ਜੋ ਅਧਿਆਪਕ ਹੈ, ਉਹ ਗੁਰੂ ਹੈ। ਸਾਰੇ ਤਾਂ ਨਹੀਂ ਇਸ ਤਰ੍ਹਾਂ ਹੁੰਦੇ, ਕਈ ਵਾਰ ਮਾਤਾ ਚੰਗੇ ਵੀ ਗੁਣ ਪੈਦਾ ਕਰਦੀ ਹੈ, ਪਰ ਬਾਅਦ ਦੇ ਵਿੱਚ ਮਾੜੇ ਗੁਣ ਉਹ ਆਪਣੇ ਆਪ ਹੀ ਗ੍ਰਹਿਣ ਕਰ ਲੈਂਦਾ ਹੈ। ਸੋ ਸੰਗਤ ਜੀ, ਆਓ ਬੱਚਿਆਂ ਨੂੰ ਚੰਗੀ ਸਿੱਖਿਆ ਦਈਏ, ਚੰਗੇ ਗੁਣਾਂ ਦੇ ਧਾਰਨੇ ਕਰਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।